ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਐਕਸ ਸਰਪੰਚ ਪਰਮਦੀਪ ਸਿੰਘ ਟਕਾਪੁਰ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜਮਾਲਪੁਰ। ਸੋ ਆਪ ਜੀ ਨੂੰ ਬੇਨਤੀ ਹੈਗੀ, ਮੈਂ 2 ਕੁ ਮਿੰਟ ਵਾਸਤੇ ਗੱਲਬਾਤ ਕਰਨੀ ਹੈ। ਅੱਜ ਸਵੇਰੇ ਸਾਡੇ ਹਲਕਾ ਇੰਚਾਰਜ MLA ਸਰਦਾਰ ਬਲਜੀਤ ਸਿੰਘ ਨੇ ਫੋਨ ਕੀਤਾ ਕਿ 11 ਕੁ ਵਜੇ ਮੀਟਿੰਗ ਆ, ਕਿ ਦਰਸ਼ਨ ਦਿਓ। ਮੈਂ ਵੀ 11 ਕੁ ਵਜੇ ਪਹੁੰਚ ਗਿਆ, 11:30 ਵਜੇ। ਉਸ ਮੀਟਿੰਗ ਵਿੱਚ ਜਥੇਦਾਰ ਸਾਹਿਬ ਨੇ ਇੱਕ ਹੈਰਾਨੀਜਨਕ ਗੱਲਾਂ ਕੀਤੀਆਂ, ਜਿਹੜੀਆਂ ਬਰਦਾਸ਼ਤ ਨਹੀਂ ਸੱਚੇ ਅਕਾਲੀ ਵਾਸਤੇ ਜਿਹੜੀ ਗੱਲ ਹੈ। ਅੱਜ ਨਾ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਬਤਾੜੇ ਦੀ ਆਂਹਦੇ ਇਲੈਕਸ਼ਨ ਚੋਣ ਆ ਕਿ ਆਪਾਂ ਸਰਬਸੰਮਤੀ ਨਾਲ ਕਰਨੀ ਆ। ਆਖਿਆ ਚਲੋ ਕਰੋ। ਉੱਥੇ ਜੀ ਇੱਕ ਬਤਾੜੇ ਤੋਂ ਸ਼੍ਰੋਮਣੀ ਕਮੇਟੀ ਮੁਲਾਜ਼ਮ ਆ, ਜਿਹੜਾ ਜਥੇਦਾਰ ਸਾਹਿਬ ਦਾ PA ਵੀ ਰਹਿ ਚੁੱਕਾ ਬਲਜੀਤ ਸਿੰਘ ਦਾ, 12 ਤੋਂ 17 ਤੱਕ। ਹਾਂਜੀ, ਉਹਨੂੰ ਪ੍ਰਧਾਨ ਬਣਾ ਤਾ। ਸਰਕਲ ਤਿੰਨ ਅਸਲੀ ਬਣਨੇ ਆ। ਉਹਨਾਂ ਨੇ ਆਖਿਆ ਕਿ ਪ੍ਰਧਾਨ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਆਖਿਆ ਕਿ ਸਰਕਲ ਤਿੰਨ ਬਣਨੇ ਆ, ਜਿਹ 'ਚ ਵੈਰੋਵਾਲ ਸਰਕਲ, ਖਿਲਚੀਆਂ ਸਰਕਲ ਤੇ ਬਿਆਸ ਸਰਕਲ। ਚੌਥਾ ਉੱਦਾਂ ਹੀ ਕੰਗ ਸਾਹਿਬ ਵੇਲੇ ਦਾ ਚੱਲਿਆ ਆ ਰਿਹਾ, ਖੁਸ਼ ਕਰਨ ਵਾਸਤੇ, ਖੁਸ਼ ਕਰਨ ਵਾਸਤੇ ਕੰਗ ਸਾਹਿਬ ਵੇਲੇ ਦਾ ਚੱਲਿਆ ਆ ਰਿਹਾ, ਜਿਹ 'ਚ ਮੈਂ ਵੀ ਯੂਥ ਦਾ ਪ੍ਰਧਾਨ ਰਿਹਾ ਸੀ 14 ਤੋਂ 19 ਤੱਕ, ਹਾਂਜੀ, 20 ਤੱਕ, 20 ਤੱਕ ਹੈ ਕਿ ਉਦੋਂ ਸਰਦਾਰ ਮਨਜੀਤ ਸਿੰਘ ਮੀਆਂਵਿੰਡ ਹਲਕਾ MLA ਸੀ ਸਾਡੇ। ਸੋ ਬੇਨਤੀ ਕਿ ਉਸ ਤੋਂ ਬਾਅਦ ਮੈਨੂੰ ਸਰਕਲ ਜਮਾਲਪੁਰ ਦਾ ਪ੍ਰਧਾਨ ਲਾ ਦਿੱਤਾ ਗਿਆ, ਕਿਉਂਕਿ ਇੱਕ ਸਰਕਲ ਦੇ ਨੌ ਨੌ ਸਰਕਲ ਕਰ ਦਿੱਤੇ ਗਏ, ਸੱਤ ਸੱਤ ਤੇ ਤਕਰੀਬਨ ਬਣ ਗਏ ਨਾ। ਸੋ ਅੱਜ ਉਹਨਾਂ ਨੇ ਇੱਕ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ, ਜਿਹੜਾ ਉਹਨਾਂ ਦਾ ਆਪਣਾ ਖਾਹ ਖਾਹ ਹੁੰਦਾ ਨਾ, ਖਾਹ ਖਵਾਹ ਉਹ ਹੈ, ਤੇ ਉਹ ਜਿਹੜਾ ਬਾਬਾ ਵਾਲੇ ਬਿਨਾਂ ਡਿਊਟੀ ਤੋਂ ਦਫ਼ਤਰ, ਮੈਨੇਜਰ ਦੇ ਦਫ਼ਤਰ 'ਚ ਸੋਫੇ 'ਤੇ ਲੱਤਾਂ ਵਿਛਾ ਕੇ ਲੰਮੇ ਪਿਆ ਹੁੰਦਾ। ਕਿਸੇ ਵੇਲੇ ਵੀ ਚੈੱਕ ਕਰ ਲਿਓ ਜਾ ਕੇ, ਮੈਂ ਨਹੀਂ ਆਂਹਦਾ, ਕਿਸੇ ਵੇਲੇ ਵੀ ਚੈੱਕ ਕਰ ਲਿਓ ਕਿ ਲੱਤਾਂ ਟੇਬਲ 'ਤੇ ਰੱਖ ਕੇ ਅਨਪੜ੍ਹਾਂ ਵਾਂਗੂ ਬੈਠਾ ਹੁੰਦਾ ਕਿ ਨਹੀਂ ਬੈਠਾ ਹੁੰਦਾ, ਹੈਂ। ਸੋ ਮੈਂ ਹੋਰ ਕੀ ਕੀ ਕਹਾਂ, ਹੈਂ, ਕਿ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਉਹਨੂੰ ਪ੍ਰਧਾਨ ਲਾ ਤਾ, ਕਿਉਂਕਿ ਬਾਈਆਂ ਪਿੰਡਾਂ 'ਚ ਕੋਈ ਯੋਗ ਬੰਦਾ ਹੀ ਨਹੀਂ ਆ ਅਕਾਲੀ ਦਲ ਦਾ। ਟਕਸਾਲੀ ਪਰਿਵਾਰ ਆ, ਪੁੱਛ ਲਓ ਕਿਸੇ ਨੂੰ ਵੀ, ਕਿਸੇ ਨੂੰ ਵੀ ਪੁੱਛ ਲਓ ਕਿ ਅਸੀਂ ਬੜੇ ਭੱਜ ਭੱਜ ਕੇ ਲੋਕ ਗਏ, ਕਾਂਗਰਸ ਵਾਲੇ ਵੀ ਗਏ, ਝਾੜੂ ਵੱਲ ਵੀ ਗਏ, ਪਰ ਨਹੀਂ, ਅਜੇ ਵੀ ਝੰਡਾ ਲੱਗਾ ਕੋਠੇ 'ਤੇ, ਨਹੀਂ ਜਾਣਾ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਤੇ ਨਾਲ ਰਹਿਣਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਬੇਨਤੀ ਕਰਦਾ ਕਿ MLA ਸਾਹਿਬ ਨੂੰ ਪੁੱਛਿਆ ਜਾਵੇ ਕਿ ਸਰਦਾਰ ਬਲਜੀਤ ਸਿੰਘ ਨੂੰ ਬਾਈਆਂ ਪਿੰਡਾਂ ਦੇ ਵਿੱਚੋਂ ਸਿਰਫ ਉਹੀ ਲੱਭਾ? ਨਾਲ ਇੱਕ ਸੇਰੋਂ ਪਿੰਡ ਤੋਂ ਸਰਦਾਰ ਸੁਖਬੀਰ ਸਿੰਘ ਬੜੇ ਸੂਝਵਾਨ ਬੰਦੇ ਆ, ਉਹਨਾਂ ਦੇ ਨਾਲ ਉਹਨਾਂ ਨੂੰ ਲਾ ਤਾ।
ਇੱਕ ਨੂੰ ਖੁਸ਼ ਕਰਨ ਵਾਸਤੇ ਕਿ ਇਹ ਮੇਰਾ ਨਾ ਰੁੱਸ ਜੇ, ਕੀ ਨਾਂ ਆ, ਪੀਏ ਸਾਹਿਬ ਸੁਖਵਿੰਦਰ ਸਿੰਘ ਨਾ ਰੁੱਸ ਜੇ, ਉਹ ਵਿਚਾਰਾ ਸੁਖਬੀਰ ਸਿੰਘ ਨੂੰ ਉੱਦਾਂ ਹੀ ਨਾਲ ਲਾ ਤਾ, ਜਿਹਦਾ ਕੋਈ ਮਤਲਬ ਨਹੀਂ ਬਣਦਾ। ਮੈਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਕਰਦਾ ਕਿ ਸਾਡੇ ਹਲਕੇ 'ਚ ਵੱਲ ਧਿਆਨ ਦਿੱਤਾ ਜਾਵੇ ਕਿ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੀ ਰਹਿ ਗਏ ਆ ਪ੍ਰਧਾਨ ਬਣਨ ਲਈ, ਹੋਰ ਕੋਈ ਨਹੀਂ ਹੈਗਾ। ਸੋ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਮੁਲਾਜ਼ਮਾਂ ਵੱਲ ਧਿਆਨ ਦਿੱਤਾ ਜਾਵੇ ਕਿ ਜਿਹੜੇ ਟੇਬਲਾਂ 'ਤੇ ਲੱਤਾਂ ਰੱਖ ਕੇ ਬਹਿੰਦੇ ਆ ਅਤੇ ਬਾਅਦ 'ਚ ਆਉਂਦੇ ਕਿ ਪਿੰਡ ਦੀ ਨੁਮਾਇੰਦਗੀ ਵੀ ਕਰਨੀ ਆ ਅਤੇ ਆਪਣੇ ਹਲਕੇ ਦੀ ਵੀ ਨੁਮਾਇੰਦਗੀ ਕਰਨੀ ਆ ਅਤੇ ਪੀਏ ਵੀ ਬਣਨਾ ਅਤੇ ਸਰਕਲ ਪ੍ਰਧਾਨ ਵੀ ਬਣਨਾ। ਹੈਂ, ਤਿੰਨ ਤਿੰਨ ਗੱਲਾਂ ਨਹੀਂ ਹੁੰਦੀਆਂ ਜੀ, ਗੱਲ ਇੱਕ ਹੀ ਹੁੰਦੀ ਹੈ, ਜਾਂ ਨੌਕਰੀ ਕਰ ਲਾ ਜਾਂ ਪੀਏ ਬਣ ਲਾ। ਹੈਂ, ਜੇ ਪੀਏ ਬਣ ਜਾਂ ਨੌਕਰੀ ਕਰ ਲਾ ਅਤੇ ਜਾਂ ਸਰਕਲ ਪ੍ਰਧਾਨ ਬਣ ਲਾ। ਜੇ ਸਰਕਲ ਪ੍ਰਧਾਨ ਬਣਨ ਦਾ ਇੰਨਾ ਹੀ ਸ਼ੌਂਕ ਆ, ਇਹਦੀ ਕਰੋ ਬਦਲੀ ਧਾਮੀ ਸਾਹਿਬ ਮੁਕਤਸਰ ਦੀ ਜਾਂ ਉਹ ਉੱਥੇ ਬਾਠ ਸਾਹਿਬ ਵੱਲ ਪਠਾਨਕੋਟ ਲਾਗੇ, ਉੱਥੋਂ ਆਇਆ ਕਰੇ, ਨਾਲੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੂਗਾ ਸਰਕਲ ਦਾ, ਨਾਲੇ ਇਹ ਪਤਾ ਲੱਗ ਜੂਗਾ ਕਿੰਨੀ ਕੁ ਸੇਵਾ ਕਰਦਾ। ਕਰੋ ਇਹਦੀ ਅਨੰਦਪੁਰ ਸਾਹਿਬ ਬਦਲੀ, ਕਰੋ ਇਹਦੀ ਜੀਂਦ, ਉੱਥੋਂ ਆ ਕੇ ਪਤਾ ਲੱਗੂਗਾ ਕਿ ਕਿੰਨੀ ਕੁ ਆ ਕੇ ਸੇਵਾ ਕਰਦਾ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਬੇਨਤੀ ਹੈ, ਪ੍ਰਧਾਨ ਸਾਹਿਬ, ਆਹ ਵੇਖੋ ਕੀ ਬਣ ਰਿਹਾ, ਧਿਆਨ ਦਿੱਤਾ ਜਾਵੇ ਕਿ ਸਾਡੇ ਵਰਗੇ ਜਿਹੜੇ